ਦੋਸਤੋ, ਜਿਸ ਦੁਨੀਆ ਵਿੱਚ ਅਸੀਂ ਰਹਿੰਦੇ ਹਾਂ, ਉੱਥੇ ਹਰ ਕੋਈ ਹਰ ਕਿਸੇ ਦੀ ਜ਼ਿੰਦਗੀ ਬਾਰੇ ਜਾਣਨਾ ਚਾਹੁੰਦਾ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਅਸੀਂ ਆਪਣੀ ਹਰ ਗੱਲ, ਨਵੀਂ ਨੌਕਰੀ, ਨਵਾਂ ਘਰ, ਨਵੀਂ ਕਾਰ, ਆਪਣੇ ਬੱਚੇ ਦਾ ਜਨਮ, ਆਪਣੀ ਸਿਹਤ, ਸਭ ਕੁਝ ਦੱਸਣ ਲਈ ਉਤਾਵਲੇ ਹੁੰਦੇ ਹਾਂ। ਪਰ ਕੀ ਤੁਸੀਂ ਕਦੇ ਸੋਚਿਆ ਕਿ ਤੁਹਾਡੀ ਛੋਟੀ ਜਿਹੀ ਗੱਲ ਦੂਜਿਆਂ ਤੱਕ ਪਹੁੰਚਦੇ ਪਹੁੰਚਦੇ ਕਿੰਨੀ ਬਦਲ ਜਾਂਦੀ ਹੈ? ਕੀ ਸੋਚਿਆ ਤੁਸੀਂ ਕਦੇ, ਜੇ ਤੁਸੀਂ ਆਪਣੀਆਂ ਕੁਝ ਗੱਲਾਂ ਦੂਜਿਆਂ ਨੂੰ ਦੱਸਦੇ ਹੋ ਤਾਂ ਤੁਹਾਡੇ ਲਈ ਕਿੰਨੀ ਮੁਸ਼ਕਲ ਖੜ੍ਹੀ ਹੋ ਸਕਦੀ ਆ? ਅੱਜ ਅਸੀਂ ਤੁਹਾਨੂੰ ਗੁਰਪ੍ਰੀਤ ਤੇ ਸਿਮਰਨ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਇੱਕ ਇਹੋ ਜਿਹੀ ਕਹਾਣੀ ਆ ਜੋ ਤੁਹਾਡੀ ਜ਼ਿੰਦਗੀ ਨਾਲ ਜੁੜਦੀ ਆ ਤੇ ਤੁਹਾਨੂੰ ਸੋਚਣ ਲਈ ਮਜਬੂਰ ਕਰੇਗੀ ਕਿ ਕਿਹੜੀਆਂ ਗੱਲਾਂ ਦੂਜਿਆਂ ਨੂੰ ਦੱਸਣੀਆਂ ਚਾਹੀਦੀਆਂ ਤੇ ਕਿਹੜੀਆਂ ਨਹੀਂ। ਤਾਂ ਆਓ ਕਿਸੇ ਦੇਰੀ ਬਗੈਰ ਆਪਾਂ ਇਹ ਕਹਾਣੀ ਸ਼ੁਰੂ ਕਰਦੇ ਹਾਂ। ਗੁਰਪ੍ਰੀਤ ਦੇ ਚਿਹਰੇ ਤੇ ਮੁਸਕਰਾਹਟ ਸੀ ਜਦੋਂ ਉਹ ਆਪਣੇ ਦਫ਼ਤਰ ਤੋਂ ਆਪਣੇ ਘਰ ਵੱਲ ਗੱਡੀ ਚਲਾ ਰਿਹਾ ਸੀ। ਅੱਜ ਉਹਦੇ ਲਈ ਬਹੁਤ ਵੱਡਾ ਦਿਨ ਸੀ। 5 ਸਾਲਾਂ ਦੀ ਅਣਥੱਕ ਮਿਹਨਤ ਤੋਂ ਬਾਅਦ ਗੁਰਪ੍ਰੀਤ ਨੂੰ ਅੱਜ ਪ੍ਰਮੋਸ਼ਨ ਮਿਲੀ ਸੀ। ਇਸ ਕਰਕੇ ਬਹੁਤ ਜ਼ਿਆਦਾ ਉਹਦੇ ਮਨ ਦੇ ਵਿੱਚ ਖੁਸ਼ੀ ਸੀ, ਕਿਉਂਕਿ ਉਹ ਸੀਨੀਅਰ ਮੈਨੇਜਰ ਤੋਂ ਡਾਇਰੈਕਟਰ ਬਣ ਗਿਆ ਸੀ ਤੇ ਉਹਦੀ ਸੈਲਰੀ ਵੀ ਲਗਭਗ ਹੁਣ ਦੁੱਗਣੀ ਹੋ ਚੁੱਕੀ ਸੀ। ਉਹ ਸੋਚ ਰਿਹਾ ਸੀ ਕਿ ਕਿਵੇਂ ਸਿਮਰਨ ਇਹ ਖਬਰ ਤੋਂ ਖੁਸ਼ ਹੋਵੇਗੀ। ਉਹ ਪਿਛਲੇ 5 ਸਾਲਾਂ ਤੋਂ ਇੱਕ ਵੱਡੇ ਘਰ ਦਾ ਸੁਪਨਾ ਦੇਖ ਰਹੇ ਆ ਤੇ ਹੁਣ ਇਹ ਉਹਨਾਂ ਦਾ ਸੁਪਨਾ ਸੱਚ ਹੋਣ ਵਾਲਾ ਸੀ। ਸਿਮਰਨ ਇੱਕ ਸਕੂਲ 'ਚ ਪੜ੍ਹਾਉਂਦੀ ਸੀ ਤੇ ਉਹ ਵੀ ਆਪਣੇ ਕੈਰੀਅਰ ਵਿੱਚ ਵਧੀਆ ਕਰ ਰਹੀ ਸੀ। ਦੋਵਾਂ ਨੇ ਮਿਡਲ ਕਲਾਸ ਪਰਿਵਾਰਾਂ ਤੋਂ ਆ ਕੇ ਆਪਣੀ ਮਿਹਨਤ ਨਾਲ ਆਪਣੀ ਪਛਾਣ ਬਣਾਈ ਸੀ। ਉਹਨਾਂ ਦੀ ਸ਼ਾਦੀ ਹੋਈ ਨੂੰ, ਵਿਆਹ ਹੋਏ ਨੂੰ 5 ਸਾਲ ਹੋ ਚੁੱਕੇ ਸਨ ਤੇ ਹੁਣ ਉਹ ਇੱਕ ਪਰਿਵਾਰ ਸ਼ੁਰੂ ਕਰਨ ਬਾਰੇ ਸੋਚ ਰਹੇ ਸਨ। ਘਰ ਪਹੁੰਚ ਕੇ ਗੁਰਪ੍ਰੀਤ ਨੇ ਖੁਸ਼ੀ-ਖੁਸ਼ੀ ਸਿਮਰਨ ਨੂੰ ਆਪਣੀ ਪ੍ਰਮੋਸ਼ਨ ਬਾਰੇ ਦੱਸਿਆ। ਸਿਮਰਨ ਨੇ ਉਹਨੂੰ ਗਲਵੱਕੜੀ ਪਾਈ ਤੇ ਕਿਹਾ, ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ, ਤੁਸੀਂ ਇਹਦੇ ਹੱਕਦਾਰ ਹੋ। ਉਹਨਾਂ ਨੇ ਆਪਣੀ ਖੁਸ਼ੀ ਮਨਾਉਣ ਲਈ ਰਾਤ ਦੇ ਖਾਣੇ ਲਈ ਬਾਹਰ ਜਾਣ ਦਾ ਫੈਸਲਾ ਕੀਤਾ। ਰੈਸਟੋਰੈਂਟ ਦੇ ਵਿੱਚ ਉਹਨਾਂ ਨੇ ਆਪਣੇ ਭਵਿੱਖ ਦੇ ਸੁਪਨਿਆਂ ਬਾਰੇ ਬੈਠ ਕੇ ਗੱਲਬਾਤ ਕੀਤੀ। ਕਹਿੰਦੇ, ਹੁਣ ਅਸੀਂ ਉਹ ਘਰ ਲੈ ਸਕਦੇ ਹਾਂ ਜਿਹਦੇ ਬਾਰੇ ਅਸੀਂ ਹਮੇਸ਼ਾ ਸੋਚਦੇ ਹੁੰਦੇ ਸੀ।
ਗੁਰਪ੍ਰੀਤ ਨੇ ਕਿਹਾ, ਸ਼ਹਿਰ ਦੇ ਉਹ ਨਵੇਂ ਏਰੀਏ ਵਿੱਚ ਜਿੱਥੇ ਵੱਡੇ ਵੱਡੇ ਫਲੈਟ ਆ, ਬੱਚਿਆਂ ਲਈ ਪਾਰਕ ਆ, ਮੈਂ ਪਿਛਲੇ ਹਫ਼ਤੇ ਉੱਥੇ ਗਈ ਸੀ। ਸਿਮਰਨ ਨੇ ਉਤਸ਼ਾਹ ਨਾਲ ਕਿਹਾ, ਉਹ ਹੁਣ 1.5 ਕਰੋੜ ਦੇ ਹੋ ਚੁੱਕੇ ਆ। ਕੁਝ ਵੱਡੇ ਮਾਡਲ ਆ, ਉਹ ਇਦੋਂ ਵੀ ਮਹਿੰਗੇ ਆ। ਸਾਡੇ ਕੋਲ ਡਾਊਨ ਪੇਮੈਂਟ ਲਈ ਕਾਫੀ ਬਚਤ ਆ ਤੇ ਹੁਣ ਇਹ ਸੈਲਰੀ ਦੇ ਨਾਲ ਆਰਾਮ ਦੇ ਨਾਲ ਇਹਦੀਆਂ ਕਿਸ਼ਤਾਂ ਮੋੜੀਆਂ ਜਾ ਸਕਦੀਆਂ ਨੇ। ਗੁਰਪ੍ਰੀਤ ਨੇ ਆਪਣਾ ਹਿਸਾਬ ਕਿਤਾਬ ਲਾਉਂਦੇ ਹੋਏ ਕਿਹਾ। ਰਾਤ ਦਾ ਖਾਣਾ ਖਾਣ ਤੋਂ ਬਾਅਦ ਉਹ ਘਰੇ ਆਏ ਆ, ਭਵਿੱਖ ਦੀ ਯੋਜਨਾ ਬਣਾਉਂਦੇ ਰਹੇ ਆ। ਉਹਨਾਂ ਨੇ ਫੈਸਲਾ ਕੀਤਾ ਕਿ ਆਉਣ ਵਾਲੇ ਹਫ਼ਤੇ ਵਿੱਚ ਉਹ ਫਲੈਟ ਦੇਖਣ ਜਾਣਗੇ। ਗੁਰਪ੍ਰੀਤ ਨੇ ਸਿਮਰਨ ਨੂੰ ਯਾਦ ਦਿਵਾਇਆ, ਅਸੀਂ ਅਜੇ ਕਿਸੇ ਨੂੰ ਇਹਦੇ ਬਾਰੇ ਨਹੀਂ ਦੱਸਾਂਗੇ, ਠੀਕ ਆ? ਪਹਿਲਾਂ ਆਪਾਂ ਸਭ ਕੁਝ ਪੱਕਾ ਕਰ ਲਈਏ, ਫਿਰ ਸਭ ਨੂੰ ਦੱਸਾਂਗੇ। ਸਿਮਰਨ ਨੇ ਵੀ ਸਿਰ ਹਿਲਾਇਆ, ਪਰ ਉਹ ਅੰਦਰੋਂ ਇੰਨੀ ਖੁਸ਼ ਸੀ ਕਿ ਉਹ ਇਹ ਖੁਸ਼ੀ ਨੂੰ ਆਪਣੇ ਤੱਕ ਨਹੀਂ ਸੀ ਰੱਖ ਸਕਦੀ। ਅਗਲੇ ਦਿਨ ਜਦੋਂ ਗੁਰਪ੍ਰੀਤ ਕੰਮ ਤੇ ਗਿਆ, ਸਿਮਰਨ ਆਪਣੇ ਮਨ ਨੂੰ ਫੋਨ ਕਰਨ ਤੋਂ ਨਹੀਂ ਰੋਕ ਸਕੀ, ਕਿਉਂਕਿ ਉਹਨੂੰ ਖੁਸ਼ੀ ਬਹੁਤ ਸੀ। ਉਹ ਇਹ ਖੁਸ਼ੀ ਹਰ ਕਿਸੇ ਨਾਲ ਸਾਂਝਾ ਕਰਨਾ ਚਾਹੁੰਦੀ ਸੀ। ਉਹਨੇ ਸੋਚਿਆ, ਸਿਰਫ ਆਪਣੀ ਮਾਸੀ ਨੂੰ ਦੱਸਣ ਵਿੱਚ ਕੋਈ ਨੁਕਸਾਨ ਨਹੀਂ ਹੋਵੇਗਾ, ਜੋ ਉਹਦੀ ਬਹੁਤ ਕਰੀਬੀ ਸੀ। ਉਹਨੇ ਫੋਨ ਲਾਇਆ ਕਿ ਆ ਮਾਸੀ ਜੀ, ਤੁਹਾਨੂੰ ਪਤਾ ਕੀ ਹੋਇਆ? ਗੁਰਪ੍ਰੀਤ ਨੂੰ ਪ੍ਰਮੋਸ਼ਨ ਮਿਲ ਗਈ ਆ। ਉਹ ਹੁਣ ਡਾਇਰੈਕਟਰ ਬਣ ਗਿਆ ਤੇ ਉਹਦੀ ਸੈਲਰੀ ਵੀ ਦੁੱਗਣੀ ਹੋ ਗਈ ਆ। ਹੁਣ ਅਸੀਂ ਆਪਣਾ ਨਵਾਂ ਘਰ ਲੈਣ ਜਾ ਰਹੇ ਹਾਂ, ਜਿਹਦੀ ਕੀਮਤ 1.5 ਕਰੋੜ ਤੱਕ ਹੋ ਸਕਦੀ ਆ। ਮਾਸੀ ਨੇ ਅੱਗੋਂ ਆਖਿਆ, ਉਹ ਮੇਰੀ ਬੱਚੀ, ਇਹ ਤਾਂ ਬਹੁਤ ਵਧੀਆ ਖਬਰ ਆ। ਮੈਨੂੰ ਤੁਹਾਡੇ ਦੋਵਾਂ ਤੇ ਮਾਣ ਆ। ਅੱਛਾ, ਇੰਨਾ ਦੱਸ, ਉਹਦੀ ਸੈਲਰੀ ਹੁਣ ਕਿੰਨੀ ਹੋ ਗਈ ਆ? ਸਿਮਰਨ ਨੇ ਥੋੜ੍ਹੀ ਹਿਚਕਚਾਹਟ ਤੋਂ ਬਾਅਦ ਗੁਰਪ੍ਰੀਤ ਦੀ ਨਵੀਂ ਸੈਲਰੀ ਬਾਰੇ ਦੱਸ ਹੀ ਦਿੱਤਾ। ਕਹਿਣ ਲੱਗੀ, 2.5 ਲੱਖ ਰੁਪਏ ਮਹੀਨਾ ਉਹਦੀ ਸੈਲਰੀ ਹੋ ਚੁੱਕੀ ਆ, ਪਰ ਮਾਸੀ ਜੀ, ਇਹ ਗੱਲ ਤੁਸੀਂ ਆਪਣੇ ਤੱਕ ਹੀ ਰੱਖਿਓ, ਠੀਕ ਆ? ਗੁਰਪ੍ਰੀਤ ਨਹੀਂ ਚਾਹੁੰਦਾ ਕਿ ਕਿਸੇ ਨੂੰ ਪਤਾ ਲੱਗੇ ਜਦੋਂ ਤੱਕ ਸਭ ਕੁਝ ਪੱਕਾ ਨਹੀਂ ਹੋ ਜਾਂਦਾ। ਉਹ ਕਹਿਣ ਲੱਗੀ, ਬਿਲਕੁਲ ਬਿਲਕੁਲ, ਮਾਸੀ ਨੇ ਤਾਂ ਕਹਿ ਦਿੱਤਾ, ਮੈਂ ਕਿਸੇ ਨੂੰ ਨਹੀਂ ਦੱਸਾਂਗੀ। ਉਸੇ ਸ਼ਾਮ ਮਾਸੀ ਨੇ ਆਪਣੀ ਭੈਣ ਸਿਮਰਨ ਦੀ ਮਾਂ ਨੂੰ ਇਹ ਖਬਰ ਦੱਸੀ ਆ ਤੇ ਨਾਲ ਹੀ ਕਿਹਾ ਕਿ ਰਾਜ ਦੀ ਗੱਲ ਆ। ਸਿਮਰਨ ਦੀ ਮਾਂ ਨੇ ਆਪਣੇ ਪਤੀ ਨੂੰ ਦੱਸਿਆ, ਜਿਹਨੇ ਆਪਣੇ ਭਰਾ ਨੂੰ ਦੱਸਿਆ। ਇਸੇ ਤਰ੍ਹਾਂ ਇੱਕ ਗੱਲ ਅੱਗੇ ਦੀ ਅੱਗੇ ਫੈਲਦੀ ਗਈ।
ਹਰ ਵਾਰ ਕਹਾਣੀ ਥੋੜ੍ਹੀ ਬਦਲ ਜਾਂਦੀ ਆ, ਕਦੇ 2.5 ਲੱਖ ਮਹੀਨਾ, ਤੇ ਜਦੋਂ ਆਪਾਂ ਦੱਸਦੇ ਹਾਂ ਸੁਨੇਹਾ ਵਿਗੜ ਜਾਂਦਾ, ਫਿਰ ਉਹ 3 ਲੱਖ ਬਣ ਗਿਆ, ਫਿਰ 4 ਲੱਖ। ਫਲੈਟ ਦੀ ਕੀਮਤ 1.5 ਕਰੋੜ ਤੋਂ ਵੱਧ ਕੇ 2 ਕਰੋੜ ਦੀ ਦੱਸ ਦਿੱਤੀ। ਗੁਰਪ੍ਰੀਤ ਦੀ ਪੋਜੀਸ਼ਨ ਡਾਇਰੈਕਟਰ ਤੋਂ ਵਾਈਸ ਪ੍ਰੈਜ਼ੀਡੈਂਟ, ਫਿਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਆਖਰਕਾਰ ਕੰਪਨੀ ਦਾ ਮਾਲਕ ਹੀ ਉਹਨੂੰ ਬਣਾ ਦਿੱਤਾ। 3 ਦਿਨ ਹੋਏ ਆ, ਗੁਰਪ੍ਰੀਤ ਆਪਣੇ ਦਫ਼ਤਰ ਵਿੱਚ ਬੈਠਾ ਕੰਮ ਕਰ ਰਿਹਾ ਸੀ। ਉਹਦਾ ਫੋਨ ਵੱਜਿਆ। ਇਹ ਉਹਦੇ ਮਾਮਾ ਜੀ ਸਨ, ਗੁਰਮੀਤ ਜੀ, ਜਿਨ੍ਹਾਂ ਨਾਲ ਉਹ ਕਾਫੀ ਸਮੇਂ ਤੋਂ ਸੰਪਰਕ ਵਿੱਚ ਨਹੀਂ ਸੀ। ਉਹਨਾਂ ਦੀ ਕਾਲ ਆਈ, ਫੋਨ ਆਇਆ। ਕਹਿਣ ਲੱਗੇ, ਉਹ ਭਾਣਜੇ, ਤੈਨੂੰ ਬਹੁਤ ਬਹੁਤ ਵਧਾਈ ਹੋਵੇ। ਗੁਰਪ੍ਰੀਤ ਨੇ ਬੜੇ ਉਤਸ਼ਾਹਤ ਆਵਾਜ਼ ਵਿੱਚ ਕਿਹਾ ਕਿ ਕੀ ਹੋਇਆ ਜੀ? ਉਹ ਕਹਿੰਦੇ, ਮੈਨੂੰ ਪਤਾ ਲੱਗਾ ਕਿ ਤੂੰ ਕੰਪਨੀ ਦਾ CEO ਬਣ ਗਿਆ, 4 ਲੱਖ ਮਹੀਨਾ ਤੇਰੀ ਤਨਖਾਹ, ਬਹੁਤ ਖੁਸ਼ੀ ਦੀ ਗੱਲ ਆ। ਗੁਰਪ੍ਰੀਤ ਹੈਰਾਨ ਰਹਿ ਗਿਆ, ਕਹਿੰਦਾ, ਮਾਮਾ ਜੀ ਮੈਨੂੰ ਇਉਂ ਦੱਸੋ, ਇਹ ਗੱਲ ਕਿੱਥੋਂ ਸੁਣੀ ਆ ਤੁਸੀਂ? ਮੈਂ ਤਾਂ ਸਿਰਫ ਡਾਇਰੈਕਟਰ ਬਣਿਆ ਤੇ ਮੇਰੀ ਕੋਈ ਤਨਖਾਹ 4 ਲੱਖ ਨਹੀਂ, ਮੇਰੀ ਤਨਖਾਹ ਤਾਂ 2-2.25 ਲੱਖ ਹੀ ਆ, ਇੰਨੀ ਮੇਰੀ ਸੈਲਰੀ ਕਿੱਥੇ ਆ? ਤੇ ਉਹ ਕਹਿਣ ਲੱਗੇ ਹੱਸਦੇ ਹੋਏ, ਤੂੰ ਮੈਨੂੰ ਕਿਉਂ ਨਹੀਂ ਦੱਸਿਆ? ਉਹਦਾ ਮਾਮਾ ਕਹਿੰਦਾ, ਮੈਨੂੰ ਤਾਂ ਤੇਰੀ ਮਾਂ ਨੇ ਦੱਸਿਆ, ਜਿਸ ਨੂੰ ਸਿਮਰਨ ਦੀ ਮਾਸੀ ਨੇ ਦੱਸਿਆ, ਇਸ ਕਰਕੇ। ਪਰ ਇਹ ਠੀਕ ਆ, ਮੈਂ ਤੇਰੇ ਲਈ ਖੁਸ਼ ਹਾਂ। ਅੱਛਾ, ਮੇਰੇ ਕੋਲ ਇੱਕ ਨਿੱਕੀ ਜਿਹੀ ਬੇਨਤੀ ਆ। ਗੁਰਪ੍ਰੀਤ ਦਾ ਦਿਲ ਧੜਕਣ ਲੱਗਾ, ਕਿਉਂਕਿ ਉਹ ਜਾਣਦਾ ਸੀ ਕਿ ਵਧੀ ਹੋਈ ਤਨਖਾਹ ਸੁਣ ਕੇ ਉਹਦੇ ਮਾਮਾ ਜੀ ਉਹਨੂੰ ਕੋਈ ਨਾ ਕੋਈ ਕੰਮ ਜ਼ਰੂਰ ਕਹਿਣਗੇ, ਤੇ ਜਿਹਦੀ ਗੱਲ ਦਾ ਡਰ ਸੀ ਉਹੀ ਹੋਈ। ਉਹਦੇ ਮਾਮਾ ਜੀ ਨੇ ਹੱਸਦੇ ਹੋਏ ਇੱਕ ਗੱਲ ਕਹੀ, ਕਹਿਣ ਲੱਗੇ, ਮੇਰਾ ਬੇਟਾ ਰਮਨ ਕੈਨੇਡਾ ਜਾਣਾ ਚਾਹੁੰਦਾ ਪੜ੍ਹਨ ਵਾਸਤੇ। ਮੈਂ ਸੋਚਿਆ ਹੁਣ ਜਦੋਂ ਤੇਰੀ ਸੈਲਰੀ ਇੰਨੀ ਵਧੀ ਆ, ਤੂੰ 2 ਕਰੋੜ ਦਾ ਘਰ ਲੈ ਰਿਹਾ, ਤੂੰ ਉਹਦੀ ਮਦਦ ਵੀ ਕਰ ਸਕਦਾ। ਸਿਰਫ 25 ਕੁ ਲੱਖ ਰੁਪਏ ਦੀ ਲੋੜ ਆ, ਤੇਰੇ ਲਈ ਤਾਂ ਕੁਝ ਵੀ ਨਹੀਂ, ਤੂੰ ਤਾਂ ਇੱਕ ਸਾਲ ਦੇ ਵਿੱਚ 50 ਲੱਖ ਤੋਂ ਵੱਧ ਕਮਾਉਣਾ। ਗੁਰਪ੍ਰੀਤ ਨੂੰ ਬੜਾ ਗੁੱਸਾ ਆਇਆ, ਪਰ ਉਹਨੇ ਧੀਰਜ ਰੱਖਿਆ, ਆਪਣੇ ਆਪ ਨੂੰ ਸ਼ਾਂਤ ਰੱਖਿਆ। ਕਹਿਣ ਲੱਗਾ, ਮਾਮਾ ਜੀ ਮੇਰੀ ਸੈਲਰੀ ਇੰਨੀ ਨਹੀਂ ਹੈਗੀ ਤੇ ਮੈਂ 2 ਕਰੋੜ ਦਾ ਘਰ ਨਹੀਂ ਲੈ ਰਿਹਾ। ਮੈਨੂੰ ਨਹੀਂ ਪਤਾ ਕਿਹਨੇ ਤੁਹਾਨੂੰ ਇਹ ਗੱਲਾਂ ਦੱਸੀਆਂ ਨੇ, ਪਰ ਇਹ ਸੱਚ ਨਹੀਂ। ਉਹ ਤੂੰ ਸਿਰਫ ਆਪਣੇ ਪੈਸੇ ਬਚਾਉਣਾ ਚਾਹੁੰਦਾ, ਮਾਮੇ ਨੇ ਗੁੱਸੇ 'ਚ ਕਿਹਾ। ਅਮੀਰ ਬਣ ਕੇ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਭੁੱਲ ਗਿਆ। ਠੀਕ ਹੈ, ਮੈਂ ਸਮਝ ਗਿਆ। ਗੁਰਪ੍ਰੀਤ ਦੁਖੀ ਹੋ ਗਿਆ ਤੇ ਫੋਨ ਕੱਟ ਦਿੱਤਾ। ਉਹਨੇ ਬੜੀ ਤੇਜ਼ੀ ਨਾਲ ਸਿਮਰਨ ਨੂੰ ਫੋਨ ਕੀਤਾ, ਪਰ ਉਹ ਜਵਾਬ ਨਹੀਂ ਸੀ ਦੇ ਰਹੀ, ਕਿਉਂਕਿ ਉਹ ਸਕੂਲ 'ਚ ਪੜ੍ਹਾ ਰਹੀ ਹੋਵੇਗੀ। ਦੁਪਹਿਰ ਨੂੰ ਉਸ ਦੀ ਮਾਂ ਦਾ ਫੋਨ ਆਇਆ, ਪੁੱਤਰ ਤੂੰ ਮੈਨੂੰ ਨਹੀਂ ਦੱਸਿਆ ਤੂੰ CEO ਬਣ ਰਿਹਾ? ਉਹਦੀ ਮਾਂ ਨੇ ਪੁੱਛਿਆ। ਗੁਰਪ੍ਰੀਤ ਨੇ ਫਿਰ ਤੋਂ ਸਮਝਾਇਆ ਕਿ ਉਹ ਸਿਰਫ ਇੱਕ ਡਾਇਰੈਕਟਰ ਬਣਿਆ। ਗੱਲਾਂ ਕਿਵੇਂ ਬਦਲ ਕੇ ਫੈਲ ਗਈਆਂ, ਇਸ ਬਾਰੇ ਜਾਣ ਕੇ ਉਹਦੀ ਮਾਂ ਵੀ ਹੈਰਾਨ ਹੋਈ। ਸ਼ਾਮ ਨੂੰ ਗੁੱਸੇ ਵਿੱਚ ਗੁਰਪ੍ਰੀਤ ਘਰ ਪਰਤਿਆ। ਸਿਮਰਨ ਉਹਦਾ ਇੰਤਜ਼ਾਰ ਕਰ ਰਹੀ ਸੀ ਤੇ ਉਹਦੇ ਚਿਹਰੇ ਤੋਂ ਹੀ ਪਤਾ ਲੱਗ ਰਿਹਾ ਸੀ ਕਿ ਕੁਝ ਗਲਤ ਹੋਇਆ। ਕਹਿਣ ਲੱਗੀ, ਤੁਸੀਂ ਠੀਕ ਤਾਂ ਹੋ? ਗੁਰਪ੍ਰੀਤ ਨੇ ਆਪਣਾ ਫੋਨ ਮੇਜ਼ ਤੇ ਪਟਕ ਦਿੱਤਾ ਗੁੱਸੇ 'ਚ। ਕਹਿੰਦਾ, ਤੁਸੀਂ ਕਿਹਨੂੰ ਕਿਹਨੂੰ ਦੱਸਿਆ ਮੇਰੀ ਪ੍ਰਮੋਸ਼ਨ ਬਾਰੇ? ਸਿਮਰਨ ਥੋੜ੍ਹੀ ਘਬਰਾ ਗਈ। ਕਹਿਣ ਲੱਗੀ, ਮੈਂ ਤਾਂ ਜੀ ਸਿਰਫ ਮਾਸੀ ਨੂੰ ਦੱਸਿਆ, ਮੈਂ ਸੋਚਿਆ ਇਹਦੇ ਵਿੱਚ ਕਿਹੜਾ ਕੋਈ ਹਰਜ ਦੀ ਗੱਲ ਆ। ਕਹਿੰਦਾ, ਕੋਈ ਹਰਜ ਨਹੀਂ। ਗੁਰਪ੍ਰੀਤ ਨੇ ਗੁੱਸੇ ਨਾਲ ਕਿਹਾ, ਹੁਣ ਸਾਰਾ ਸ਼ਹਿਰ ਪਤਾ ਕੀ ਸੋਚਦਾ ਕਿ ਮੈਂ ਹੀ ਕੰਪਨੀ ਦਾ CEO ਬਣਨ ਵਾਲਾ, 4 ਲੱਖ ਮਹੀਨਾ ਕਮਾਉਣਾ ਤੇ 2 ਕਰੋੜ ਦਾ ਘਰ ਲੈ ਰਿਹਾ। ਇਹ ਗੱਲ ਬੜੀ ਦੂਰ ਦੂਰ ਤੱਕ ਚਲੀ ਗਈ ਆ। ਮਾਮਾ ਜੀ ਨੇ ਮੈਥੋਂ 25 ਲੱਖ ਰੁਪਏ ਮੰਗੇ ਆ। ਸਿਮਰਨ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਕਹਿਣ ਲੱਗੀ, ਕੀ? ਮੈਂ ਤਾਂ ਸਿਰਫ ਜੀ ਮਾਸੀ ਨੂੰ ਸੱਚ ਦੱਸਿਆ ਸੀ, ਮੈਨੂੰ ਨਹੀਂ ਪਤਾ ਕਿਵੇਂ। ਗੱਲਾਂ ਇਸੇ ਤਰ੍ਹਾਂ ਫੈਲਦੀਆਂ ਨੇ। ਗੁਰਪ੍ਰੀਤ ਨੇ ਥੱਕੀ ਹੋਈ ਆਵਾਜ਼ ਵਿੱਚ ਕਿਹਾ, ਮੈਨੂੰ ਦਫ਼ਤਰ 'ਚ ਬੁਲਾਇਆ ਗਿਆ ਸੀ। ਮੇਰੇ ਬੌਸ ਨੂੰ ਪਤਾ ਲੱਗਾ ਕਿ ਮੈਂ ਲੋਕਾਂ ਨੂੰ ਕਹਿ ਰਿਹਾ ਕਿ ਮੈਂ ਅਗਲਾ CEO ਬਣਨ ਵਾਲਾ ਹਾਂ। ਸਿਮਰਨ ਦੇ ਹੱਥ ਕੰਬਣ ਲੱਗੇ। ਕਹਿਣ ਲੱਗੀ, ਮੈਨੂੰ ਬੜਾ ਅਫਸੋਸ ਆ, ਮੈਂ ਸੋਚਿਆ ਨਹੀਂ ਸੀ ਕਿ ਗੱਲ ਇੰਨੀ ਵੱਧ ਜਾਵੇਗੀ, ਕਿ ਗੱਲ ਇੱਥੋਂ ਤੱਕ ਪਹੁੰਚ ਜਾਵੇਗੀ। ਉਦੋਂ ਫਿਰ ਗੁਰਪ੍ਰੀਤ ਨੇ ਗੁੱਸੇ ਵਿੱਚ ਆਖਿਆ, ਤੈਨੂੰ ਨਹੀਂ ਪਤਾ ਇਹ ਗੱਲ ਕਿੱਥੇ ਤੱਕ ਜਾ ਸਕਦੀ ਆ। ਇਹ ਤਾਂ ਮਸਲਾ ਹੈ ਸਾਰਾ। ਅਸੀਂ ਸੋਚਦੇ ਹਾਂ ਕਿ ਸਾਡੀ ਨਿੱਜੀਆਂ ਗੱਲਾਂ ਕਿੰਨੀ ਕੁ ਦੂਰ ਜਾ ਸਕਦੀਆਂ ਨੇ ਕਿਤੇ, ਪਰ ਤੈਨੂੰ ਨਹੀਂ ਪਤਾ ਸਿਮਰਨ, ਇਹ ਸਾਡਾ ਕਿੰਨਾ ਨੁਕਸਾਨ ਕਰ ਸਕਦੀਆਂ ਨੇ। ਸਿਮਰਨ ਰੋਣ ਲੱਗ ਗਈ। ਰੋਂਦੇ ਹੋਏ ਕਿਹਾ, ਮੈਂ ਸਭ ਕੁਝ ਠੀਕ ਕਰ ਦੇਵਾਂਗੀ, ਮੈਂ ਸਭ ਨੂੰ ਦੱਸਾਂਗੀ ਕਿ ਗਲਤਫਹਿਮੀ ਸੀ। ਪਰ ਗੁਰਪ੍ਰੀਤ ਕਹਿੰਦਾ, ਇੰਨਾ ਆਸਾਨ ਨਹੀਂ। ਲੋਕ ਸੱਚ ਨਾਲੋਂ ਅਫਵਾਹਾਂ 'ਤੇ ਜਲਦੀ ਵਿਸ਼ਵਾਸ ਕਰਦੇ ਆ। ਤੇ ਮੇਰੇ ਕੋਲ ਅਜੇ ਇੱਕ ਹੋਰ ਖਬਰ ਹੈ, ਤੇ ਇਹ ਖਬਰ ਵੀ ਸੱਚੀ ਹੈ ਕਿ ਮਾਮਾ ਜੀ ਨੇ, ਗੁਰਮੀਤ ਮਾਮਾ ਜੀ ਜੋ ਮੇਰੇ ਨਾਲ ਨਾਰਾਜ਼ ਹੋ ਗਏ ਸੀ, ਕੰਪਨੀ ਦੇ ਕੁਝ ਲੋਕਾਂ ਨੂੰ ਫੋਨ ਲਾ ਕੇ ਕਹਿ ਰਹੇ ਆ, ਮੇਰੇ ਅਕਸ਼ ਨੂੰ ਖਰਾਬ ਕਰ ਰਹੇ ਆ, ਜਿਹਦੇ ਨਾਲ ਮੇਰੀ ਜੌਬ ਨੂੰ, ਮੇਰੀ ਨੌਕਰੀ ਨੂੰ ਨੁਕਸਾਨ ਹੋ ਸਕਦਾ। ਉਸੇ ਰਾਤ ਸਿਮਰਨ ਨੇ ਰਾਤ ਭਰ ਆਪਣੇ ਕੀਤੇ ਤੇ ਪਛਤਾਵਾ ਕੀਤਾ। ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਇੱਕ ਛੋਟੀ ਜਿਹੀ ਗੱਲ ਕਿੱਡੀ ਵੱਡੀ ਸਮੱਸਿਆ ਬਣ ਸਕਦੀ ਹੈ। ਅਗਲੇ ਦਿਨ ਹਾਲਾਤ ਹੋਰ ਵੀ ਖਰਾਬ ਹੋ ਗਏ। ਸਿਮਰਨ ਨੂੰ ਉਹਦੀ ਸਹੇਲੀ ਰੇਨੂ ਦਾ ਫੋਨ ਆਇਆ।
ਰੇਨੂ ਨੇ ਪਹਿਲਾਂ ਹਾਲ ਚਾਲ ਪੁੱਛਿਆ, ਸਿਮਰਨ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਫਿਰ ਉਹਨੇ ਆਪਣੀ ਜਿਹੜੀ ਗੱਲ ਸੀ ਉਹ ਕਹਿ ਦਿੱਤੀ। ਕਹਿਣ ਲੱਗੀ, ਮੇਰੀ ਭੈਣ ਬੰਬਈ ਦੇ ਵਿੱਚ ਰਹਿੰਦੀ ਆ, ਉੱਥੇ ਬਹੁਤ ਜ਼ਿਆਦਾ ਸਪੈਸ਼ਲਿਸਟ ਡਾਕਟਰ ਹੈ ਤੇ ਮੈਂ ਸੁਣਿਆ ਤੁਹਾਨੂੰ ਇੱਕ ਸਮੱਸਿਆ ਹੈ, ਉਹਦਾ ਉਹ ਹੱਲ ਕਰ ਸਕਦੀ ਆ। ਸਿਮਰਨ ਹੈਰਾਨ ਰਹਿ ਗਈ, ਕਹਿਣ ਲੱਗੀ, ਉਹ ਕਿਹੜੀ ਗੱਲ ਤੁਸੀਂ ਕਰ ਰਹੇ ਹੋ? ਉਹ ਕਹਿਣ ਲੱਗੀ, ਘਬਰਾਓ ਨਾ, ਮੈਂ ਤੁਹਾਨੂੰ ਉਹਦਾ ਨੰਬਰ ਭੇਜ ਦਿੰਦੀ ਆਪਣੀ ਭੈਣ ਦਾ, ਕਿਉਂਕਿ ਉਹਨੇ ਕਹਿ ਦਿੱਤਾ ਮੈਨੂੰ ਪਤਾ ਲੱਗਿਆ ਤੁਸੀਂ IVF ਕਰਵਾਉਣ ਦੀ ਸੋਚ ਰਹੇ ਹੋ। ਤੇ ਸਿਮਰਨ ਨੂੰ ਝਟਕਾ ਲੱਗਾ, ਕਹਿਣ ਲੱਗੀ, ਨਹੀਂ, ਇਹੋ ਜਿਹਾ ਕੁਝ ਵੀ ਨਹੀਂ, ਅਸੀਂ ਭਵਿੱਖ ਵਿੱਚ ਬੱਚੇ ਲਈ ਸੋਚ ਰਹੇ ਹਾਂ, ਪਰ ਮੈਨੂੰ ਕੋਈ ਸਿਹਤ ਦੀ ਸਮੱਸਿਆ ਨਹੀਂ, ਮੈਂ ਕਦੇ ਵੀ ਕਿਸੇ ਨੂੰ IVF ਬਾਰੇ ਨਹੀਂ ਦੱਸਿਆ। ਪਰ ਮੈਨੂੰ ਇੱਕ ਗੱਲ ਦੱਸ ਕਿ ਇਹ ਗੱਲਾਂ ਸਾਰੀਆਂ ਤੈਨੂੰ ਕਿਹਨੇ ਦੱਸੀਆਂ ਨੇ? ਫਿਰ ਉਹਦੀ ਸਹੇਲੀ ਰੇਨੂ ਨੇ ਕਹਿ ਦਿੱਤਾ ਕਿ ਮੈਨੂੰ ਤਾਂ ਇਹ ਸਾਰੀਆਂ ਗੱਲਾਂ ਇਹ ਨਿਸ਼ਾ ਨੇ ਦੱਸੀਆਂ ਨੇ, ਜੋ ਤੇਰੇ ਨਾਲ ਪੜ੍ਹਦੀ ਰਹੀ ਹੈ। ਉਸ ਵਕਤ ਸਿਮਰਨ ਨੂੰ ਬੜਾ ਝਟਕਾ ਲੱਗਾ, ਉਹਨੇ ਫੋਨ ਕੱਟਿਆ ਤੇ ਉਹਨੇ ਫਿਰ ਬਹੁਤ ਤੇਜ਼ੀ ਦੇ ਨਾਲ ਨਿਸ਼ਾ ਨੂੰ ਫੋਨ ਕੀਤਾ, ਜੋ ਉਹਦੀ ਸਕੂਲ ਦੀ ਹੀ ਸਹਿਕਰਮੀ ਸੀ। ਨਿਸ਼ਾ ਨੇ ਦੱਸਿਆ ਕਿ ਉਹਨੇ ਤਾਂ ਸਿਰਫ ਰੇਨੂ ਨੂੰ ਇੰਨਾ ਕੁ ਕਿਹਾ ਸੀ ਕਿ ਸਿਮਰਨ ਤੇ ਗੁਰਪ੍ਰੀਤ ਬੱਚੇ ਲਈ ਇੱਕ ਕੋਸ਼ਿਸ਼ ਕਰ ਰਹੇ ਆ, ਜੇਕਰ 6 ਮਹੀਨਿਆਂ ਵਿੱਚ ਨਤੀਜਾ ਨਾ ਮਿਲਿਆ ਤਾਂ ਉਹ IVF ਬਾਰੇ ਵੀ ਸੋਚ ਸਕਦੇ ਆ। ਇਹ ਸਿਰਫ ਇੱਕ ਸੰਭਾਵਨਾ ਸੀ, ਪਰ ਇਹ ਗੱਲ ਬਦਲਦੀ ਬਦਲਦੀ ਇੱਥੋਂ ਤੱਕ ਪਹੁੰਚ ਗਈ। ਸ਼ਾਮ ਨੂੰ ਗੁਰਪ੍ਰੀਤ ਨੂੰ ਉਸ ਦੀ ਮਾਂ ਦਾ ਫੋਨ ਆਇਆ। ਉਹ ਰੋ ਰਹੀ ਸੀ, ਕਹਿਣ ਲੱਗੀ, ਪੁੱਤਰ ਤੂੰ ਮੈਥੋਂ ਹੀ ਪਰਦਾ ਰੱਖਿਆ, ਮੈਨੂੰ ਕਿਉਂ ਨਹੀਂ ਦੱਸਿਆ? ਉਸ ਦੀ ਮਾਂ ਨੇ ਪੁੱਛਿਆ ਕਿ ਮੈਨੂੰ ਤੂੰ ਕਿਉਂ ਨਹੀਂ ਦੱਸਿਆ ਆਪਣੀ ਪ੍ਰਮੋਸ਼ਨ ਦੇ ਬਾਰੇ? ਮੈਨੂੰ ਪਤਾ ਲੱਗਾ, ਇੱਕ ਹੋਰ ਗੱਲ ਵੀ ਪਤਾ ਲੱਗੀ ਆ ਕਿ ਤੂੰ ਬੱਚਾ ਪੈਦਾ ਨਹੀਂ ਕਰ ਸਕਦਾ। ਮੈਂ ਤੇਰੀ ਮਾਂ ਹਾਂ ਪੁੱਤ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਗੁਰਪ੍ਰੀਤ ਹੱਕਾ ਬੱਕਾ ਰਹਿ ਗਿਆ, ਕਹਿਣ ਲੱਗਾ, ਮਾਂ ਇਹ ਸਭ ਕੀ ਬਕਵਾਸ ਹੈ, ਇਹ ਬਿਲਕੁਲ ਝੂਠ ਹੈ, ਮੈਂ ਪੂਰੀ ਤਰ੍ਹਾਂ ਠੀਕ ਹਾਂ। ਅਸੀਂ ਅਜੇ ਬੱਚੇ ਲਈ ਕੋਈ ਵੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਆਪਣਾ ਭਵਿੱਖ ਬਣਾ ਰਹੇ ਹਾਂ, ਪੈਸਾ ਜੋੜ ਰਹੇ ਹਾਂ। ਹਾਲਾਤ ਹੁਣ ਕਾਬੂ ਤੋਂ ਬਾਹਰ ਹੋ ਗਏ, ਕਿਉਂਕਿ ਇੱਕ ਗੱਲ ਦੇ ਨਾਲ ਬਹੁਤ ਸਾਰੀਆਂ ਗੱਲਾਂ ਜੁੜ ਰਹੀਆਂ ਸਨ ਤੇ ਇਹ ਗੱਲਾਂ ਕਈ ਗੱਲਾਂ ਬਣ ਚੁੱਕੀਆਂ ਸਨ। ਉਦੋਂ ਫਿਰ ਗੁਰਪ੍ਰੀਤ ਤੇ ਸਿਮਰਨ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਹਰ ਕੋਈ ਗੱਲਾਂ ਕਰ ਰਿਹਾ ਸੀ ਤੇ ਜੋ ਗੱਲਾਂ ਕਰਦਾ ਸੀ ਉਹ ਹਰ ਗੱਲ ਗਲਤ ਸੀ। ਉਸ ਰਾਤ ਦੋਵੇਂ ਇੱਕ ਦੂਜੇ ਦੇ ਨਾਲ ਬੈਠੇ ਲੰਮੀ ਗੱਲਬਾਤ ਕੀਤੀ। ਮੈਂ ਇਹ ਸਭ ਤੁਹਾਡੀ ਗਲਤੀ ਨਹੀਂ ਮੰਨਦਾ, ਗੁਰਪ੍ਰੀਤ ਨੇ ਸਿਮਰਨ ਦਾ ਹੱਥ ਫੜਦੇ ਹੋਏ ਕਿਹਾ, ਤੁਸੀਂ ਤਾਂ ਸਿਰਫ ਆਪਣੀ ਖੁਸ਼ੀ ਸਾਂਝੀ ਕੀਤੀ ਸੀ, ਪਰ ਸਾਨੂੰ ਇਹ ਸਿੱਖਣਾ ਚਾਹੀਦਾ ਕਿ ਸਾਡੇ ਸਮਾਜ ਵਿੱਚ ਗੱਲਾਂ ਕਿਵੇਂ ਫੈਲਦੀਆਂ, ਕਿਵੇਂ ਬਦਲਦੀਆਂ ਨੇ। ਕੁਝ ਗੱਲਾਂ ਸਿਮਰਨ ਸਾਨੂੰ ਆਪਣੇ ਤੱਕ ਹੀ ਰੱਖਣੀਆਂ ਚਾਹੀਦੀਆਂ ਨੇ।
ਸਿਮਰਨ ਕਹਿਣ ਲੱਗੀ, ਅੱਖਾਂ 'ਚ ਪਾਣੀ ਆ ਗਿਆ ਉਹਦੇ, ਕਹਿੰਦੀ ਤੁਸੀਂ ਠੀਕ ਕਹਿੰਦੇ ਹੋ, ਮੈਂ ਆਪਣੀ ਮਾਸੀ 'ਤੇ ਵਿਸ਼ਵਾਸ ਕੀਤਾ, ਪਰ ਮੈਨੂੰ ਸੋਚਣਾ ਚਾਹੀਦਾ ਸੀ ਕਿ ਉਹ ਵੀ ਇਹ ਗੱਲ ਹੋਰਾਂ ਨੂੰ ਦੱਸੇਗੀ ਤੇ ਫਿਰ ਹਰ ਵਾਰ ਗੱਲ ਬਦਲ ਜਾਵੇਗੀ। ਅਸੀਂ ਇਸ ਨੂੰ ਠੀਕ ਕਰਾਂਗੇ। ਗੁਰਪ੍ਰੀਤ ਨੇ ਕਿਹਾ, ਚਲੋ ਸਾਰੇ ਨਜ਼ਦੀਕੀ ਦੋਸਤਾਂ ਰਿਸ਼ਤੇਦਾਰਾਂ ਨੂੰ ਇਉਂ ਕਰਦੇ ਹਾਂ, ਰਾਤ ਨੂੰ ਖਾਣੇ 'ਤੇ ਡਿਨਰ 'ਤੇ ਸੱਦਦੇ ਹਾਂ, ਹਰ ਗੱਲ ਸਪਸ਼ਟ ਕਰਦੇ ਹਾਂ। ਅਗਲੇ ਹਫ਼ਤੇ ਗੁਰਪ੍ਰੀਤ ਤੇ ਸਿਮਰਨ ਨੇ ਆਪਣੇ ਘਰ ਵਿੱਚ ਇੱਕ ਡਿਨਰ ਰੱਖਿਆ। ਸਾਰੇ ਕਰੀਬੀ ਕਰੀਬੀ ਲੋਕਾਂ ਨੂੰ ਸੱਦਿਆ। ਸਿਮਰਨ ਦੀ ਮਾਸੀ, ਦੋਵਾਂ ਦੇ ਮਾਤਾ ਪਿਤਾ, ਰਿਸ਼ਤੇਦਾਰ, ਕਰੀਬੀ ਦੋਸਤ। ਜਦੋਂ ਸਭ ਆ ਗਏ, ਗੁਰਪ੍ਰੀਤ ਨੇ ਸਭ ਦਾ ਧੰਨਵਾਦ ਕੀਤਾ ਤੇ ਗੱਲ ਸ਼ੁਰੂ ਕੀਤੀ। ਕਹਿਣ ਲੱਗਾ, ਅਸੀਂ ਤੁਹਾਨੂੰ ਇੱਥੇ ਤਾਂ ਸੱਦਿਆ ਕਿਉਂਕਿ ਪਿਛਲੇ ਹਫ਼ਤੇ ਸਾਡੀ ਜ਼ਿੰਦਗੀ 'ਚ ਕੁਝ ਗਲਤਫਹਿਮੀਆਂ ਹੋਈਆਂ, ਜਿਨ੍ਹਾਂ ਨੇ ਸਾਨੂੰ ਬਹੁਤ ਪਰੇਸ਼ਾਨੀ 'ਚ ਪਾਇਆ। ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਅਸਲ 'ਚ ਗੱਲ ਕੀ ਹੋਈ ਸੀ। ਗੁਰਪ੍ਰੀਤ ਨੇ ਦੱਸਿਆ ਕਿ ਉਸ ਨੂੰ ਸਿਰਫ ਇੱਕ ਪ੍ਰਮੋਸ਼ਨ ਮਿਲੀ ਆ ਡਾਇਰੈਕਟਰ ਦੀ, ਨਾ ਕਿ CEO ਦੀ। ਉਹਦੀ ਸੈਲਰੀ 2 ਲੱਖ ਰੁਪਏ ਮਹੀਨਾ ਹੈ, ਨਾ ਕਿ 4 ਲੱਖ। ਉਹ ਸਿਰਫ 1 ਕਰੋੜ ਦਾ ਫਲੈਟ ਲੈਣਾ ਚਾਹੁੰਦੇ ਆ, ਸੋਚ ਰਹੇ ਆ ਅਜੇ, ਨਾ ਕਿ 2 ਕਰੋੜ ਦਾ। ਤੇ ਸਭ ਤੋਂ ਮਹੱਤਵਪੂਰਨ ਜਿਹੜੀ ਗੱਲ ਆ ਕਿ ਉਹ ਬਾਂਝ ਨਹੀਂ, ਉਹ ਸਿਰਫ ਭਵਿੱਖ ਬਾਰੇ ਸੋਚ ਰਹੇ ਆ ਅਜੇ। ਸਿਮਰਨ ਨੇ ਸਭ ਦੇ ਸਾਹਮਣੇ ਆਪਣੀ ਗਲਤੀ ਮੰਨੀ ਕਿ ਮੈਂ ਮਾਸੀ ਜੀ ਨੂੰ ਗੁਰਪ੍ਰੀਤ ਦੀ ਪ੍ਰਮੋਸ਼ਨ ਬਾਰੇ ਦੱਸਿਆ ਸੀ, ਪਰ ਮੈਂ ਨਹੀਂ ਸੀ ਕਦੇ ਸੋਚਿਆ ਕਿ ਇਹ ਗੱਲ ਇੰਨੀ ਬਦਲ ਜਾਵੇਗੀ। ਮੈਂ ਇਹ ਗਲਤੀ ਤੋਂ ਬੜਾ ਕੁਝ ਸਿੱਖਿਆ। ਮਾਸੀ ਨੇ ਵੀ ਆਪਦੀ ਗਲਤੀ ਮੰਨੀ ਕਿ ਮੈਨੂੰ ਤੁਹਾਡੇ ਰਾਜ ਦੀ ਗੱਲ ਨੂੰ ਰਾਜ ਹੀ ਰੱਖਣਾ ਚਾਹੀਦਾ ਸੀ, ਜੋ ਕਿ ਮੈਂ ਵੱਡੀ ਸਾਂ, ਪਰ ਮੇਰੇ ਤੋਂ ਵੀ ਇਹ ਗੱਲ ਸੰਭਾਲੀ ਨਾ ਗਈ। ਇਵੇਂ ਫਿਰ ਉੱਥੇ ਸਾਰੀਆਂ ਗੱਲਾਂ ਆਪਸ ਵਿੱਚ ਹੋਈਆਂ। ਥੋੜ੍ਹੀ ਥੋੜ੍ਹੀ ਗੱਲ ਬਦਲਦੀ ਗਈ। ਗੁਰਮੀਤ ਮਾਮੇ ਨੇ ਵੀ ਆਪਣੀ ਗਲਤੀ ਮੰਨੀ, ਅਹਿਸਾਸ ਹੋਇਆ ਕਿ ਉਹਨੇ ਬਿਨਾਂ ਪੁਸ਼ਟੀ ਕੀਤੇ ਦੂਜਿਆਂ ਦੀਆਂ ਗੱਲਾਂ 'ਤੇ ਵਿਸ਼ਵਾਸ ਕੀਤਾ ਤੇ 25 ਲੱਖ ਮੰਗੇ, ਤੇ ਗੁਰਪ੍ਰੀਤ ਦੇ ਬੌਸ ਤੱਕ ਗੱਲ ਪਹੁੰਚਾਉਣ ਦੀ ਗਲਤੀ ਵੀ ਉਹਨਾਂ ਤੋਂ ਹੀ ਹੋਈ ਸੀ। ਅਖੀਰ ਵਿੱਚ ਗੁਰਪ੍ਰੀਤ ਨੇ ਇੱਕ ਵੱਡੀ ਗੱਲ ਕਹੀ, ਕਹਿਣ ਲੱਗਾ, ਸਾਡੇ ਜੀਵਨ 'ਚ ਕੁਝ ਨਿੱਜੀ ਗੱਲਾਂ ਹੁੰਦੀਆਂ ਨੇ ਦੋਸਤੋ, ਸਾਡੀ ਸੈਲਰੀ, ਸਾਡੇ ਫੈਸਲੇ, ਸਾਡੇ ਕਰੀਅਰ ਯੋਜਨਾਵਾਂ, ਸਾਡੀ ਸਿਹਤ, ਸਾਡੇ ਪਰਿਵਾਰਕ ਫੈਸਲੇ, ਇਹ ਸਿਰਫ ਸਾਡੇ ਤੇ ਸਾਡੇ ਜੀਵਨ ਸਾਥੀ ਨਾਲ ਸੰਬੰਧਿਤ ਹੁੰਦੇ ਆ ਤੇ ਅਸੀਂ ਕਿਸੇ ਨੂੰ ਵੀ ਦੱਸਣ ਲਈ ਮਜਬੂਰ ਨਹੀਂ ਆ, ਭਾਵੇਂ ਉਹ ਕਿੰਨਾ ਵੀ ਨਜ਼ਦੀਕੀ ਹੋਵੇ। ਸਾਨੂੰ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ ਨੇ, ਗੱਲਾਂ ਦੀ ਸਾਂਝ ਹੋਣੀ ਚਾਹੀਦੀ ਆ। ਇਹ ਨਹੀਂ ਕਿ ਗੱਲਬਾਤ ਹੀ ਕਰਨੀ ਬੰਦ ਕਰ ਦਿਓ, ਪਰ ਹਾਂ, ਸਾਰਾ ਕੁਝ ਦੱਸਣ ਲਈ ਨਹੀਂ ਹੁੰਦਾ।
ਇਹ ਗੁਰਪ੍ਰੀਤ ਨੇ ਆਖਿਆ। ਡਿਨਰ ਤੋਂ ਬਾਅਦ ਸਾਰੇ ਇੱਕ ਨਵੀਂ ਸਮਝ ਨਾਲ ਘਰ ਗਏ। ਉਹਨਾਂ ਨੂੰ ਇਹ ਸਬਕ ਹਮੇਸ਼ਾ ਹੁਣ ਯਾਦ ਰਹੇਗਾ ਕਿ ਰਿਸ਼ਤੇਦਾਰਾਂ ਨੂੰ ਹਰ ਗੱਲ ਦੱਸਣ ਦੇ ਕੀ ਨੁਕਸਾਨ ਹੋ ਸਕਦੇ ਆ। ਕਦੇ-ਕਦੇ ਸਭ ਤੋਂ ਵੱਡਾ ਪਿਆਰ ਇਹੀ ਹੁੰਦਾ ਕਿ ਅਸੀਂ ਕਿਸੇ ਗੱਲ ਨੂੰ ਆਪਣੇ ਤੱਕ ਹੀ ਰੱਖੀਏ। ਇਹ ਵੀ ਇੱਕ ਬਹੁਤ ਵੱਡਾ ਪਿਆਰ ਆ। 6 ਮਹੀਨੇ ਬਾਅਦ ਗੁਰਪ੍ਰੀਤ ਤੇ ਸਿਮਰਨ ਨੇ ਨਵਾਂ ਫਲੈਟ ਲੈ ਲਿਆ। ਉਹਨਾਂ ਨੇ ਸਿਰਫ ਗ੍ਰਹਿ ਪ੍ਰਵੇਸ਼ 'ਤੇ ਸਭ ਨੂੰ ਦੱਸਿਆ। ਜਦੋਂ ਸਾਰਾ ਕੁਝ ਪੱਕਾ ਹੋ ਗਿਆ, ਉਹਨਾਂ ਨੇ ਕਿਸੇ ਨੂੰ ਵੀ ਫਲੈਟ ਦੀ ਕੀਮਤ, ਉਹਨਾਂ ਦੇ ਲੋਨ ਜਾਂ ਹੋਰ ਵੇਰਵਿਆਂ ਬਾਰੇ ਕੁਝ ਨਹੀਂ ਦੱਸਿਆ। ਜਲਦੀ ਹੀ ਸਿਮਰਨ ਨੂੰ ਪਤਾ ਲੱਗਾ ਕਿ ਉਹ ਗਰਭਵਤੀ ਹੈ। ਇਸ ਵਾਰ ਉਹਨੇ ਸਿਰਫ ਆਪਣੇ ਮਾਪਿਆਂ ਨੂੰ ਦੱਸਿਆ, ਉਹ ਵੀ ਤੀਜੇ ਮਹੀਨੇ ਤੋਂ ਬਾਅਦ, ਜਦੋਂ ਸਭ ਕੁਝ ਸੁਰੱਖਿਅਤ ਸੀ। ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਕਿ ਉਹਨਾਂ ਨੂੰ ਇਹ ਬੱਚਾ ਕਰਨ ਵਿੱਚ ਕਿੰਨਾ ਸਮਾਂ ਲੱਗਾ ਜਾਂ ਪਿਛਲੇ 9 ਮਹੀਨਿਆਂ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਈਆਂ। ਉਹ ਜਾਣ ਗਏ ਸੀ, ਸਮਝ ਗਏ ਸੀ ਕਿ ਇਹੋ ਜਿਹੇ ਦੁੱਖ ਜਿਹੜੇ ਆ ਚੁੱਪ ਕਰਕੇ ਹੀ ਸਹੇ ਜਾਂਦੇ ਆ। ਉਹਨਾਂ ਨੂੰ ਸਮਝ ਆ ਗਿਆ ਸੀ ਕਿ ਹਰ ਗੱਲ ਹਰ ਕਿਸੇ ਨਾਲ ਨਹੀਂ ਸਾਂਝੀ ਕੀਤੀ ਜਾ ਸਕਦੀ, ਖਾਸ ਕਰਕੇ ਸਾਡੇ ਇਹੋ ਜਿਹੇ ਸਮਾਜ ਵਿੱਚ ਜਿੱਥੇ ਗੱਲਾਂ ਮੂੰਹੋਂ ਮੂੰਹ ਫੈਲਦੀਆਂ ਤੇ ਬਦਲਦੀਆਂ ਨੇ। ਇੱਕ ਸਾਲ ਬਾਅਦ ਉਹਨਾਂ ਦੀ ਜਦੋਂ ਬੇਟੀ ਦਾ ਜਨਮ ਹੋਇਆ, ਗੁਰਪ੍ਰੀਤ ਤੇ ਸਿਮਰਨ ਨੇ ਇੱਕ ਛੋਟੀ ਜਿਹੀ ਪਾਰਟੀ ਰੱਖੀ। ਉਹਨਾਂ ਦੇ ਕਰੀਬੀ ਲੋਕ ਆਏ ਤੇ ਸਿਮਰਨ ਦੀ ਮਾਸੀ ਨੇ ਉਹਨਾਂ ਦੇ ਕੰਨ 'ਚ ਕਿਹਾ, ਤੁਸੀਂ ਸੱਚਮੁੱਚ ਸਾਨੂੰ ਬਹੁਤ ਵੱਡਾ ਸਬਕ ਸਿਖਾਇਆ। ਮੈਂ ਹੁਣ ਕਿਸੇ ਦੀਆਂ ਨਿੱਜੀ ਗੱਲਾਂ ਬਾਰੇ ਗੱਲ ਨਹੀਂ ਕਰਦੀ। ਗੁਰਪ੍ਰੀਤ ਨੇ ਮੁਸਕਰਾਉਂਦੇ ਹੋਏ ਆਪਣੀ ਬੇਟੀ ਨੂੰ ਗੋਦੀ 'ਚ ਚੁੱਕਿਆ ਤੇ ਕਿਹਾ, ਇਹ ਸਬਕ ਹੈ ਜੋ ਅਸੀਂ ਆਪਣੀ ਬੇਟੀ ਨੂੰ ਵੀ ਸਿਖਾਵਾਂਗੇ। ਕਦੇ-ਕਦੇ ਸਭ ਤੋਂ ਕੀਮਤੀ ਚੀਜ਼ਾਂ ਉਹ ਹੁੰਦੀਆਂ ਨੇ ਜੋ ਅਸੀਂ ਆਪਣੇ ਆਪ ਤੱਕ ਹੀ ਰੱਖਦੇ ਹਾਂ। ਸੋ ਪਿਆਰੇ ਦੋਸਤੋ, ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਆ, ਇਹ ਗੱਲਾਂ ਕਦੇ ਵੀ ਆਪਦੇ ਰਿਸ਼ਤੇਦਾਰਾਂ ਨਾਲ, ਦੋਸਤਾਂ ਨਾਲ ਸਾਂਝੀਆਂ ਨਾ ਕਰੋ। ਪਹਿਲੀ ਕਿਹੜੀ ਗੱਲ ਆ ਉਹ? ਆਪਣੀ ਸੈਲਰੀ, ਆਪਣੀ ਵਿੱਤੀ ਸਥਿਤੀ ਬਾਰੇ ਨਾ ਦੱਸੋ। ਆਪਣੇ ਪਤੀ ਪਤਨੀ ਦੇ ਝਗੜੇ ਬਾਰੇ ਦੂਜਿਆਂ ਨੂੰ ਨਾ ਦੱਸੋ। ਆਪਣੀ ਸਿਹਤ ਸਮੱਸਿਆ ਉਹਦੇ ਬਾਰੇ ਖਾਸ ਕਰਕੇ ਕਿ ਜਿਵੇਂ ਕਿ ਕੋਈ ਔਰਤ ਹੋਵੇ, ਉਹ ਬਾਂਝ ਹੋਵੇ, ਉਹਦੇ ਬਾਰੇ ਕਿਸੇ ਨੂੰ ਦੱਸਣਾ ਨਹੀਂ ਚਾਹੀਦਾ। ਆਪਣੇ ਬੱਚਿਆਂ ਬਾਰੇ ਯੋਜਨਾਵਾਂ ਨਹੀਂ ਦੱਸਣੀਆਂ ਚਾਹੀਦੀਆਂ। ਆਪਣਾ ਘਰ, ਆਪਣੀ ਜਾਇਦਾਦ ਦੀ ਕੀਮਤ ਬਾਰੇ ਨਹੀਂ ਦੱਸਣਾ ਚਾਹੀਦਾ। ਆਪਣੇ ਕਰਜ਼ੇ ਬਾਰੇ, ਲੋਨ ਦੀ ਜਾਣਕਾਰੀ ਨਹੀਂ ਦੇਣੀ ਚਾਹੀਦੀ। ਯਾਦ ਰੱਖੋ, ਜਦੋਂ ਤੁਸੀਂ ਕਿਸੇ ਨੂੰ ਕੁਝ ਦੱਸਦੇ ਹੋ ਉਹ ਸਿਰਫ ਉਹ ਵਿਅਕਤੀ ਤੱਕ ਹੀ ਨਹੀਂ ਰਹਿੰਦਾ, ਸਾਰੇ ਸਮਾਜ ਤੱਕ ਫੈਲ ਜਾਂਦਾ। ਇਹ ਕਹਾਣੀ ਵਾਰ-ਵਾਰ ਸਾਨੂੰ ਇਹ ਸਿੱਖਿਆ ਦੇ ਰਹੀ ਆ, ਜਿਹਦੇ ਕਰਕੇ ਸਾਡੀ ਰਿਸ਼ਤੇਦਾਰੀ ਖਰਾਬ ਹੋ ਜਾਂਦੀ ਆ, ਸਾਡੀ ਸ਼ਾਂਤੀ ਭੰਗ ਹੋ ਜਾਂਦੀ ਆ। ਇਹ ਸਬਕ ਨੂੰ ਯਾਦ ਰੱਖਣਾ ਤੁਹਾਡੇ ਰਿਸ਼ਤਿਆਂ, ਤੁਹਾਡੇ ਕੈਰੀਅਰ, ਤੁਹਾਡੇ ਮਾਨਸਿਕ ਸ਼ਾਂਤੀ ਲਈ ਬਹੁਤ ਲਾਭਦਾਇਕ ਹੋਵੇਗਾ। ਧੰਨਵਾਦ। ਸੋ ਉਮੀਦ ਕਰਦਾ ਤੁਸੀਂ ਵੀ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰੋਗੇ। ਮਿਲਾਂਗੇ ਅਗਲੀ ਕਹਾਣੀ ਦੇ ਵਿੱਚ। ਤੁਸੀਂ ਬੜੇ ਪਿਆਰ ਦੇ ਨਾਲ ਇਹ ਕਹਾਣੀ ਨੂੰ ਸੁਣਿਆ। ਹੁਣ ਇਹ ਕਹਾਣੀ ਤੋਂ ਜੋ ਸਿੱਖਿਆ ਮਿਲੀ ਆ, ਉਹਨੂੰ ਆਪਦੀ ਜ਼ਿੰਦਗੀ ਵਿੱਚ ਕਮਾਓ, ਅੱਗੇ ਵਧੋ, ਹੱਸਦੇ ਵਸਦੇ ਰਹੋ। ਧੰਨਵਾਦ ਜੀ।